ਤੇ ਮਹਾਰਾਜ, ਮੈਨੂੰ ਪਹਿਲਾਂ ਵੀ ਪੁਲਿਸ ਨੇ 3-4 ਦਿਨ ਹੋ ਗਏ ਚੁੱਕ ਕੇ ਲੈ ਗਏ ਸੀ ਤੇ ਨਜਾਇਜ਼ ਤੰਗ ਕਰਦੇ। ਨਾਲੇ ਉਹ ਪੈਸੇ ਮੰਗਦਾ ਸੀ ਮੇਰੇ ਕੋਲ 20,000 ਰੁਪਈਆ ਸੱਚੋ, ਤੇ ਮੈਨੂੰ 20,000 ਰੁਪਈਆ ਦੇ, ਤੇ ਮੈਂ ਗਰੀਬ ਨਾ, ਮੈਂ ਕਿੱਥੋਂ ਦੇਣਾ? ਮੁੜ ਕੇ ਘਰ ਇੱਕ ਜਿਹੜਾ ਬਦਲ ਗਿਆ, ਸਤਨਾਮ, ਕੀ ਨਾਂ ਸੀ ਉਹਦਾ, ਸਤਨਾਮ ਕੇ ਕੀ, ਮੈਨੂੰ ਨਾਂ ਦਾ ਨਹੀਂ ਚੇਤਾ ਕਰਦੀਆਂ ਪਹਿਲਾਂ ਜਿਹੜਾ। ਤੇ ਹੁਣ ਫੇਰ ਆਏ ਆ, ਨਾ ਮੇਰੇ ਕੋਲ ਕੋਈ ਚੀਜ਼ ਫੜੀ, ਨਾ ਕੋਈ ਲੈਣਾ ਦੇਣਾ, ਤੇ ਆਣ ਕੇ ਤੇ ਮੈਨੂੰ ਸਾਡੇ ਸਾਰੇ ਆਣ ਕੇ ਤੇ ਘਰ ਨੂੰ ਘੇਰਾ ਪਾ ਕੇ ਤੇ ਵਿੱਚੇ ਹੀ ਸਾਡਾ ਇੱਥੇ ਵੇਖ ਕਿੰਨਾ ਇਹਨਾਂ ਰੋਲਾ ਬੱਬਰ ਚਲਾਇਆ ਤੇ ਬਰਸੇ ਸਾਡੇ ਅੰਦਰੋਂ ਆਣ ਕੇ ਫੜੇ। ਮੈਂ ਤੇ ਮੇਰਾ ਬੇਟਾ ਇਹ ਕੁੱਟ ਕੇ ਭੱਜ ਕੇ ਕੋਠੇ ਤੇ ਚੜ੍ਹ ਗਏ ਆ। ਇਹ ਸਾਨੂੰ ਫੜ ਕੇ ਇਹਨਾਂ ਦਾ ਨਜਾਇਜ਼ ਪਰਚਾ ਕਰਨਾ। ਅੱਗੇ ਮੇਰੇ ਬੇਟੇ ਤੇ, ਵੱਡੇ ਤੇ ਨਜਾਇਜ਼ ਕੋਈ ਪਰਚਾ, ਤਦ ਮੇਰਾ ਨਿੱਕਾ ਭਰਾ 12ਵੀਂ ਪਾਸ ਵਾ ਤੇ ਉਹਨੂੰ ਵੀ ਇਹਨਾਂ ਨੇ ਪਰਚਾ ਕੱਢ ਕੇ ਦੇ ਦੇਣਾ। ਪਹਿਲਾਂ ਮੇਰੇ ਤੇ ਪਹਿਲਾਂ ਮਾੜੇ ਮੋਟੇ ਦੋ ਪਰਚੇ ਹੈਗੇ ਲੜਾਈ ਝਗੜੇ ਦੇ। ਇੱਧਰ ਆਓ ਨਾ, ਵੇਖ ਲਓ ਕੀ ਕਰਨੇ ਧੱਕੇਸ਼ਾਹੀਆਂ। ਇੱਧਰ ਆਓ, ਇੱਧਰ ਆ, ਇੱਧਰ ਆ ਜਾਓ, ਆ ਜਾਓ, ਚਲੋ। ਇੱਕ ਪਾਸੇ ਬਿਆਨ ਦੇਣ, ਇੱਕ ਪਾਸੇ ਉੱਤੇ ਚੜ੍ਹਦੇ। ਇੱਧਰ ਵੇਖੋ, ਇੱਧਰ ਆਓ, ਆ ਜਾਓ ਇੱਧਰੋਂ ਦੀ, ਇੱਧਰ ਆਓ। ਆਹ ਵੇਖੋ ਕੀ ਬਣ ਡਿਆ। ਆਹ ਵੇ ਉੱਤੇ ਦੀ ਪੌੜੀਆਂ ਚੜ੍ਹਦੇ ਆ, ਏਦਾਂ ਚੜ੍ਹਦੇ ਨੇ। ਆਓ ਫਿਰ ਨਾ ਨਾ ਜੇ। ਆ ਲੈ ਗਿਆ, ਆ ਇੱਧਰ ਇੱਕ ਮਿੰਟ। ਠਹਿਰ, ਠਹਿਰ, ਸਿੱਧੇ ਮਾਰਨੇ ਸੱਚ ਆਉਂਦੇ ਜਿਹੜੇ ਹੁੰਦੇ। ਇੱਕ ਮਿੰਟ, ਮੈਂ ਕੀ ਸੁਣਨੇ ਆ। ਆ ਜਾਓ, ਆ ਜਾਓ। ਹਲਾ।
ਯਾਰ, ਕੀ ਕਰਨੇ ਭਾ?
ਆਹ ਵੇਖੋ ਧੱਕੇਸ਼ਾਹੀ, ਆਹ ਵੇਖੋ।
ਉਹ ਸਬਰ ਕਰ।
ਆਹ ਪਰਸਾ ਫੜਿਆ ਵਾ, ਪਰਸਾ ਲਓ। ਅਸੀਂ ਕਰਨਾ ਨੀ ਗਾ, ਅਸੀਂ ਮਾਰਨਾ ਨਹੀਂ।
ਉਹ ਬੈਗ ਫੜ ਲਓ ਮੇਰਾ।
ਪੌੜੀ ਥੱਲੇ ਸੁੱਟ ਕੇ।
ਪ੍ਰੈਸ ਆ ਗਈ ਹੈ ਨਾ?
ਉਹ ਪ੍ਰੈਸ ਆ ਗਈ, ਕੋਈ ਗੱਲ ਨਹੀਂ।
ਕੋਈ ਨਹੀਂ, ਆਓ ਥੱਲੇ।
ਨਾ, ਕੋਈ ਟਾਈਮ ਦੋ, ਮੈਂ ਆਜੂ ਬੰਦੇ ਨਾਲ। ਇਹ ਤੇ ਕੀ ਪ੍ਰੂਫ ਤੇ ਕਰੇ? ਕੱਚ ਖਾਂਦਾ ਮੈਨੂੰ। ਕਾਗਜ਼ ਵਿਖਾ ਆਪਣੀ ਮੀਡੀਆ ਨੂੰ। ਕੱਚ ਫੜ ਕੇ ਖਾਂਦਾ ਮੈਨੂੰ। ਕੀ ਆ ਤੁਹਾਡੇ ਕੋਲੋਂ? ਕੋਈ ਕਾਗਜ਼ ਹੈਗਾ? ਦਰਖਾਸਤ ਮੈਂ ਤੇ ਕੋਈ?
ਉਹਦੀ ਗੜਾਸੀ ਉਹਦੀ ਬਣਾਓ।
ਗੰਡਾਸੀ ਕੋਈ ਨਹੀਂ, ਗੰਡਾਸੀ ਤੋੜਦੇ ਨਹੀਂ, ਕਰ ਲਾਂਗੇ ਦਾਤਰ ਹੈਗੇ ਉੱਤੇ।
ਆ ਜਾਓ, ਆ ਜਾਓ, ਆ ਜਾਓ।
ਦਾਤਰ ਵੀ ਲਿਆ ਫੜ ਕੇ।
ਕੋਈ ਨਹੀਂ ਹੈਗਾ ਕੋਲ ਹੀ ਮੇਰੇ। ਆ ਜਾਓ। ਕਰਾਓ, ਕਰਾਉਣਾ ਨੁਕਸਾਨ ਤੁਸੀਂ ਪੂਰਾ।
ਸਰੀਏ ਥੱਲੇ ੜਾ ਪੌੜੀ, ਸਰੀਏ ਥੱਲੇ ੜਾ।
ਨਹੀਂ ਜਾਇਜ਼ ਤੁਸੀਂ ਆ ਕੇ ਤੰਗ ਕਰਦੇ ਮੈਨੂੰ।
ਸਰੀਏ ਥੱਲੇ।
ਪਹਿਲੇ ਉਹ ਤੁਹਾਡੇ।
ਸਰੀਏ ਥੱਲੇ। ਤਾਂ ਨਾ ਖਿੱਚ।
ਉਹ ਥੱਲੇ ਹੱਥ ਏਦਾਂ ਸੁੱਟਣਾ।
ਰੱਖ ਲਾ ਹੱਥ ਉੱਤੇ, ਵਾਲੀ ਲੱਤ ਰੱਖੀ, ਆ ਜਾ ਉੱਤੇ। ਨਹੀਂ ਆਇਆ, ਆਇਆ ਤੂੰ, ਆਇਆ ਤੂੰ, ਆਇਆ ਤੇ ਆਇਆ ਫਿਰ ਆ ਤੇ ਤੂੰ।
ਭਾਜੀ, ਸਾਈਡ ਲੈ ਕੇ ਤੇ ਕਿਸੇ ਦੀ ਗੱਲ ਨਾ ਕਰਿਓ, ਸਾਈਡ ਨਾ ਲਿਓ ਕਿਸੇ ਚੀਜ਼ ਦੀ।
ਇਹ ਬੀਬਾ ਪਛਾਣੀ ਰੋਡ
ਤੇ ਉਦੋਂ ਚੜ੍ਹ ਕੇ ਤੇ ਉਹ ਆ ਮਰਾਉਣ ਡਿਆ ਸੱਚੋ ਡਾਂਗਾ ਮੇਰੇ ਕੋਲ। ਫਿਰ ਦੀ ਸਾਈਡ ਲੈ ਕੇ ਗੱਲ ਨਾ ਕਰਿਓ, ਇਨਸਾਫ ਦੀ ਗੱਲ ਕਰਿਓ ਪੂਰੀ। ਪੁੱਛੋ ਭਾਜੀ ਇਹਨਾਂ ਕੋਲ ਕਾਗਜ਼ ਪੁੱਛੋ ਕਿਹੜਾ ਵਾ, ਕਾਗਜ਼ ਕਿਹੜਾ ਲਿਆਂਦਾ ਇਹਨਾਂ ਨੇ? ਕਿਹੜਾ ਕਾਗਜ਼ ਲਿਆਂਦਾ?
ਡੇਡੀਆਂ ਤੇ ਲਾ, ਡੇਡੀਆਂ।
ਆਓ, ਆਓ।
ਨਾ ਇਹਨਾਂ ਲਿਆ ਦੇ।
ਗਰਾਸੀ ਸੁੱਟਦਾ ਆ ਜਾ।
ਐਵੇਂ ਫੋਟੋ ਬੜੀ ਪੱਕੀ ਬਣਾਈ ਜਾਵੇ ਤੁਰੇ ਉਹਦੀ ਕਮਾਨੀ ਦੀ।
ਥੱਲੇ ਆ ਜਾ, ਤੇਰੇ ਤੇ ਕੋਈ ਪੱਤਾ ਨਹੀਂ ਪੈਂਦਾ, ਆ ਜਾ।
ਮੈਂ ਪਰਚਾ ਬੇਸਤੇ ਹੋਊ, ਮੈਂ ਕਰਾ ਲੂੰ ਅੱਗੇ ਪਰਚੇ ਘੱਟ ਵਾ ਸਵਾਦ ਦਾ ਤੇ ਕਰਾਵਾਂ ਤੇ ਹੈਗੇ ਪੰਜ ਚਾਰ।
ਤੁਹਾਡਾ ਮਾਈਕ ਕਿੱਥੇ ਹੈ?
ਮੇਰੇ ਕੋਲ ਹਾਂ।
ਮੈਂ 1.5 ਸਾਲ ਬਾਅਦ ਜੇਲ੍ਹ ਕੱਟ ਕੇ ਆਇਆ, ਆਪਣੇ ਘਰ ਬੈਠਾ ਆਣ ਕੇ ਮੇਰਾ ਡੋਪ ਟੈਸਟ ਮੈਂ ਕਰਾ ਕੇ ਤੇ ਆਪ ਇਹਨਾਂ ਨੂੰ ਮੈਂ ਪਹੁੰਚਾਊਂਗਾ ਪਰਚੀ। ਮੈਂ ਕੋਈ ਨਸ਼ਾ ਨਹੀਂ ਕਰਦਾ। ਆ ਮੈਂ ਗੋਲੀ ਮਾੜੀ ਮੋਟੀ ਜਿਹੜੀ ਹਸਪੀਟਲ ਮਿਲਦੀ ਉਹ ਲਿਆਉਣਾ ਇੱਕ ਅੱਧੀ ਗੋਲੀ। ਇਹ ਆਣ ਕੇ ਨਜਾਇਜ਼ ਹੀ ਕਹਿੰਦੇ ਵੀ ਤੈਨੂੰ ਠੋਕਣਾ ਠੋਕਣਾ, ਪਰਚੇ ਕਰਨੇ ਤੇ ਵੀ ਘਰ ਨਾ ਬਹਿ। ਕਿੱਥੇ ਜਾਵਾਂ ਦੱਸੋ ਮੈਂ? ਨਿਆਣੇ ਛੱਡ ਕੇ ਬੁੱਢੇ ਮੈਨੂੰ ਅਟੈਕ ਹੋਇਆ, ਮਾਂ ਪਿਓ ਮੇਰਾ ਉਹਦਾ ਰੁਲਦਾ ਫਿਰਦਾ। ਦੱਸੋ ਨਾ ਮੈਨੂੰ ਮੈਂ ਕਿੱਧਰ ਜਾਵਾਂ? ਆ ਘਰ ਛੱਡ ਕੇ ਭੱਜਾਂ ਮੈਂ, ਕਿੱਥੇ ਜਾਵਾਂ ਮੈਂ?
ਆ ਜਾ, ਥੱਲੇ ਆ ਜਾ।
ਇਹ ਐਸਐਚਓ ਵਧੀਕੀਆਂ ਕਰਦਾ, ਨਾਲ ਸਾਰੀ ਆਪਣੀ ਟੀਮ ਲੈ ਕੇ ਆ ਜਾਂਦਾ। ਮੈਂ ਹੁਣ ਮਾਰੂੰਗਾ ਇਹਨਾਂ ਨੂੰ ਜਾਂ ਮਰੂੰਗਾ ਆਪਣੇ ਆਪ? ਥੱਲੇ ਚੱਲਦਾ ਤੈਨੂੰ ਮੈਂ ਦੱਸਦਾ ਹੀ।
ਆ ਜਾ, ਆ ਜਾ।
ਐਵੇਂ ਗਾਂਹ ਤਾਂ ਚੜਦਾ ਫਿਰਕੀਆਂ ਜਿਹੀਆਂ ਲੈਂਦੀਆਂ ਨੂੰ ਫੜਨ ਨੂੰ।
ਓਏ ਆ ਜਾ, ਆ ਜਾ।
ਹਾਂ, ਉਹ ਮੈਂ ਡਰਦਾ ਹੀ ਚੜਿਆ ਉੱਥੇ।
ਨਹੀਂ ਤੇ ਡਰ ਗਿਆ ਹੁਣ।
ਨਹੀਂ ਨਹੀਂ, ਜਾਂ ਤੇ ਮੇਰੇ ਤੇ ਕੋਈ ਗੱਲ ਵਾ, ਮੈਨੂੰ ਕਾਗਜ਼ ਵਿਖਾ ਦਿਓ ਵੀ ਇੱਥੇ ਤੈਨੂੰ ਲੈਣ ਆਏ ਆ ਤੇ ਮੈਂ ਚੱਲ ਜੂੰਗਾ। ਦੱਸੋ ਕਾਗਜ਼ ਕਿਹੜਾ?
ਕਾਗਜ਼ ਦੱਸਾਂਗੇ।
ਓਏ ਦੱਸੋ ਮੈਨੂੰ ਕਾਗਜ਼ ਕਿਹੜਾ, ਕਾਹਦੇ ਚ ਫੜਨ ਆਏ ਆ ਮੈਨੂੰ?
ਤੇਰੇ ਤੇ ਮੁਕੱਦਮਾ ਦਰਜ ਹੈ, ਮੁਕੱਦਮੇ 'ਚ ਲੈਣ ਆਏ ਤੈਨੂੰ।
ਜਾਂ ਮੇਰੇ ਕੋਲ ਕੋਈ ਚੀਜ਼ ਫੜੀ ਆ ਫੇਰ ਮੈਂ ਉਸੇ ਤੁਰ ਪੈਣਾ। ਮੇਰੇ ਕੋਲ ਕੋਈ ਚੀਜ਼ ਫੜੀ ਆ?
ਤੇਰੇ ਤੇ ਮੁਕੱਦਮਾ ਦਰਜ ਹੈ, ਥੱਲੇ ਆ ਤੂੰ,
ਹੈਂ, ਫੇਰ ਕਹਿੰਦਾ ਝਗੜਾ ਕੀਤਾ ਮੈਂ।
ਥੱਲੇ ਆ ਜਾ ਤੂੰ,
ਕਾਹਦੇ ਵਾਸਤੇ ਆਈ ਪੁਲਿਸ, ਕਾਹਦੇ ਵਾਸਤੇ ਮੈਨੂੰ ਫੜਨਾ? ਇਹ ਗੱਲ ਦਾ ਜਵਾਬ ਦੇ ਦੋ ਮੈਨੂੰ।
ਥੱਲੇ ਆ, ਦੱਸਦੇ ਤੈਨੂੰ, ਸਾਬਤ ਕਰਾਂਗੇ ਕੋਹ।
ਇਹ ਜਵਾਬ ਦੇ ਲਓ, ਮੈਂ ਥੱਲੇ ਆ ਜਾਊ। ਦੋ ਜਵਾਬ। ਹੈਂ,
ਹੁਣ ਆ ਭਰਾ ਆਏ ਪੱਤਰਕਾਰ, ਇਹਨਾਂ ਦੇ ਸਾਹਮਣੇ ਸਾਬਤ ਕਰਾਂਗੇ ਤੈਨੂੰ ਫਿਰ।
ਮੈਂ ਤਾਂ ਉਹ ਇਹੋ ਦੱਸਣ ਡਿਆ ਭਾਜੀ ਨੂੰ ਵੀ ਦੱਸੋ ਕਾਗਜ਼ ਵਿਖਾਓ ਮੈਨੂੰ,
ਆਪ ਹੀ ਥੱਲੇ ਆ ਜਾ,
ਓਏ ਆ ਜਾ ਥੱਲੇ
ਕਾਹਚਾ ਆਏ ਆਪਾਂ।
ਥੱਲੇ ਆ ਜਾ ਫਿਰ।
ਆ ਜਾ, ਥੱਲੇ ਆ ਜਾ।
ਏਦਾਂ ਨਹੀਂ ਗੱਲ ਬਣਨੀ, ਏਦਾਂ ਨਹੀਂ ਮੈਂ ਆਉਣਾ। ਜੇ ਧੱਕੇਸ਼ਾਹੀ ਕਰੋਗੇ ਤਾਂ ਮੈਂ ਨਹੀਂ ਕਰੂੰਗਾ, ਫੇਰ ਹੋਣੀ ਹੋਣੀ ਹੈ, ਫੇਰ ਕੋਈ ਡਰ ਨਹੀਂ। ਤੇ ਜੇ ਉਹ ਪ੍ਰਧਾਨ ਮੈਂ ਖਲੋਤਾ ਤੇ ਇੱਥੇ ਖਾਓ ਸੌ ਤੁਸੀਂ।
ਚਲ ਪ੍ਰਧਾਨ ਦੇ ਕਹਿਣ ਤੇ ਹੀ ਆ ਜਾ।
ਮੈਂ ਕਿਹਾ ਪ੍ਰਧਾਨ ਦੇ ਕਹਿੰਦਾ ਜੇ ਨਾ ਉਹਦਾ ਸਿਰ ਵੱਢ ਕੇ ਕਰਦੀ ਸੁੱਟਾਂਗਾ ਆਪਣਾ।
ਜਾ ਆ ਜਾ ਫਿਰ ਆ ਜਾ।
ਮੈਂ ਪਤਾ ਦੀਦਾ ਤੈਨੂੰ ਕਿੱਦਾਂ ਦਾ ਕਿੱਦਾਂ ਦਾ ਨਹੀਂ। ਮੈਂ ਜਿੱਥੇ ਗੱਲ ਕਰ ਦੂੰ ਠੋਕ ਕੇ ਉੱਥੇ ਰਹੂੰਗਾ।
ਚੱਲ ਆ ਜਾ ਫਿਰ।
ਆ ਜਾਊਂਗਾ ਪ੍ਰਧਾਨ ਦੇ ਆਖੇ ਲਾ ਕੇ ਜਾਓ।
ਚੱਲ ਕਹਿ ਪ੍ਰਧਾਨ ਆ ਜਾ।
ਆ ਜਾਊਗਾ, ਉਹ ਤਾਂ ਨਹੀਂ ਕੋਈ ਗੱਲ
ਆਹੋ, ਨਾ ਆਊਂਗਾ
ਚੱਲ ਤਾਰ
ਮੰਨਦਾ ਬੇਲੀ।
ਤੇ ਹੱਦ ਹੋ ਗਈ ਯਾਰ।
ਫਿਰ, ਤਾਰ ਫਿਰ,
ਆ ਜਾ ਫਿਰ ਆ ਜਾ।
ਤਾਰ ਫਿਰ,
ਬੰਦੇ ਜ਼ਿੰਮੇਵਾਰੀ ਨਹੀਂ ਚੁੱਕਦੇ ਬੰਦਿਆਂ ਦੀਆਂ।
ਤਾਰ ਤੇ ਸਹੀ ਫਿਰ।
ਮੈਂ ਜ਼ਿੰਮੇਵਾਰੀ ਚੁੱਕਣਾ, ਆ ਜਾ।
ਉਹ ਨਹੀਂ ਆ, ਇਹ ਜ਼ਿੰਮੇਵਾਰੀ ਥੋੜੀ ਆ ਕੋਈ।
ਹਾਂ।
ਤਾਂ ਤੂੰ ਆ ਫੜੀ ਆ ਤੇ ਚੁੱਕਣ ਜ਼ਿੰਮੇਵਾਰੀ ਡਿਆ।
ਉਹ ਡਾਂਗ ਨਾਲ ਪਿਆਰ ਰੱਖ ਕੇ ਥੱਲੇ ਆ ਜਾ ਫੇਰ।
ਉਹ ਨਹੀਂ ਨਹੀਂ, ਏਦਾਂ ਨਹੀਂ ਗੱਲਾਂ ਬਣਦੀਆਂ।
ਉਹ ਤੂੰ ਵੀ ਗਰਾਸੀ ਫੜੀ ਹੈ,
ਗੰਡਾਸੀ ਮੈਂ ਡਾਕਟਰ ਨੇ ਫੜੀ ਆ, ਮਾਰ ਕੇ ਛਿੱਤਰ ਉੱਥੇ ਪਰਚਾ ਕਰਕੇ ਨਜਾਇਜ਼ ਧੱਕ ਦਿੰਦੇ ਆ। ਜਾਂ ਦੱਸ ਦੋ ਕੀ ਫੜਿਆ ਜੀ ਮੈਨੂੰ। ਇਹ ਗੱਲ ਦਾ ਜਵਾਬ ਦਿਓ, ਮੈਂ ਥੱਲੇ ਆ ਜਾਊਂ।
ਨਜਾਇਜ਼ ਨਹੀਂ ਹੁੰਦੇ,
ਬਾਕੀ ਤੁਹਾਡੀ ਜੋ ਕਰਾਉਣਾ ਕਰਾ ਲਓ,
ਨਜਾਇਜ਼ ਨਹੀਂ ਕਰਦੇ,
ਹਾਂਜੀ ਭਾਜੀ,
ਖੁੱਲੀ ਛੁੱਟੀ ਤੁਹਾਨੂੰ।
ਬਹੁਤ ਵਧੀਆ ਜੀ।
ਨਜਾਇਜ਼ ਨਹੀਂ ਕਰਦੇ, ਆ ਜਾ।
ਉਹ ਨਜਾਇਜ਼ ਆ ਕਿਉਂ ਲਿਆ?
ਨਹੀਂ ਹੁੰਦੇ, ਆ ਜਾ ਥੱਲੇ,
ਹਾਂਜੀ ਹਾਂਜੀ।
ਹੈਂ, ਬਸੇ ਤੁਸੀਂ ਹੱਥ 'ਚ ਫੜੇ ਜੇ, ਕਿਸੇ ਨੇ ਕੋਹ ਫੜਿਆ, ਕਿਸੇ ਨੇ ਕੋਹ ਫੜਿਆ।
ਥੱਲੇ ਆ ਜਾ।
ਅੱਛਾ, ਤੇ ਕੋਈ ਨਹੀਂ, ਉਹਨਾਂ ਨਾਲ ਗੱਲ ਕਰਕੇ ਤੇ ਦੇ ਦਿਓ ਉਹਨਾਂ ਨੂੰ, ਤੇ ਫਿਰ ਕੋਈ ਨਹੀਂ ਮੈਂ ਲਿਖ ਦਾਂਗਾ।
ਹੱਦ ਹੋ ਗਈ ਤੁਹਾਡੇ ਵਾਲੀ। ਸਾਰਾ ਮੁਲਕ ਵੇਖਣ ਡਿਆ ਮੈਨੂੰ ਲਾਈਫ ਮੈਂ ਆਇਆ। ਕੋਈ ਕਾਗਜ਼ ਹੈਗਾ ਤੁਹਾਡੇ ਕੋਲ ਮੇਰੇ ਖਿਲਾਫ?
ਹਾਂ, ਹੈਂਡਓਵਰ ਦੇ ਦਿਓ ਉਹਨਾਂ ਨੂੰ ਬਣਾ ਕੇ ਕੋਈ ਮੋਤਬਰ ਦੇ ਹਾਜ਼ਰੀ ਕਿਸੇ ਦੀ।
ਜੇ ਕੋਈ ਕਾਗਜ਼ ਹੈਗਾ ਤੁਹਾਡੇ ਕੋਲ ਮੇਰੇ ਖਿਲਾਫ, ਮੈਂ ਉਸੇ ਤੁਰ ਪੈਣਾ।
ਤੇ ਜੇ ਥਾਣੇ ਦੇਣਾ ਤੇ ਫਿਰ ਕੱਲ੍ਹ ਦਾ ਰੱਖ ਲਓ ਟਾਈਮ।
ਲਿਆਓ ਮੈਨੂੰ ਕੱਚ ਫੜ ਦੇ।
ਥੱਲੇ ਆ ਫਿਰ ਦੱਸਨੇ ਆ।
ਕਿਹੜੀ ਤੂੰ ਥੱਲੇ ਕਿੱਦਾਂ ਆ ਜਾ? ਇੱਥੇ ਨੀ ਦੱਸਿਆ ਜਾਂਦਾ।
ਨਾ ਇੱਥੇ
ਆਹੋ।
ਇੱਥੇ ਦੱਸੋ।
ਥੱਲੇ ਆ।
ਨਾ, ਏਦਾਂ ਨਹੀਂ ਗੱਲ ਬਣਨੀ, ਏਦਾਂ ਤੇ ਬਾਊ ਮਰੂਗਾ।
ਬੜੇ ਪਿਆਰ ਨਾਲ, ਬੜੇ ਪਿਆਰ ਨਾਲ
ਮੈਂ ਕਿਹਾ ਨਹੀਂ ਤੇ
ਸੋਹਣਾ ਬਾਊ ਬਣ।
ਨਹੀਂ, ਮੈਨੂੰ ਕਰਨ ਡਿਆ, ਸਰਜੀਤ ਕਰਨ ਡਿਆ ਫੋਨ, ਅਜੇ ਮੇਰੇ ਕੋਲ ਨਹੀਂ ਆਏ, ਉਦਾਂ ਉਹ ਰਾਜੀਨਾਮਾ ਲੈ ਕੇ ਨਹੀਂ ਆਏ ਅਜੇ ਤਾਈਂ।
ਉਹ ਮੰਨਣ ਮਤਲਬ ਹੀ ਕੋਈ ਨਹੀਂ। ਤੁਸੀਂ ਮਾਰ ਲਓ ਜੋ ਪਾਣੀ ਪੂਣੀ ਪੀ ਲਓ ਕਰੀਏ ਫਿਰ। ਮਿੰਟ, ਜੇ ਕੋਈ ਮੋਤਬਰ ਬੰਦੇ ਆ ਤੇ ਮੈਂ ਉਹ ਵੇਖਿਆ ਉੱਤਾ ਉੱਤਾ ਪ੍ਰਧਾਨ ਇੱਧਰ ਵੇਖ।
ਨਹੀਂ, ਇਹ ਤੇ ਚੜ ਗਏ ਪੌੜੀ ਤੇ, ਤਾਂ ਵੀ ਚੜੇ ਇੱਥੇ।
ਮੈਂ ਇਹ ਆ ਵੀ ਪ੍ਰਧਾਨ ਕਰਨੀ ਦਾ ਵਾਅਦਾ ਤੁਹਾਡੇ ਨਾਲ, ਤੇ ਪ੍ਰਧਾਨ ਜੀ ਇਹ ਨਾ ਸਵੇਰੇ ਤੁਹਾਡੇ ਨਾਲ ਜਾਵਾਂ ਤੇ ਫਿਰ ਬੰਦਿਆਂ ਚ ਘਲਿਆ ਕੇ ਮੂੰਹ ਥੁੱਕ ਦਿਓ। ਤੇ ਮੈਂ ਬੰਦਾ ਪੱਕਾ ਜੇ, ਪਰ ਇਹਨਾਂ ਨੂੰ ਪੁਲਿਸ ਨੂੰ ਯਕੀਨ ਨਹੀਂ ਗਿਆ। ਇਹਨਾਂ ਨੂੰ ਫਿਰ ਕਰ ਲੈਂਦੇ ਆਪਣੀ ਪਾ ਲੈਂਦੇ ਕਾਰਵਾਈ। ਇਹ ਗੱਲ ਤੁਹਾਨੂੰ ਸਹੁੰ ਖਵਾ ਕੇ ਜ਼ਰੂਰ ਅਫਸਰਾਂ ਸਾਹਮਣੇ ਕਹੂੰਗਾ, ਮੈਂ ਤੁਹਾਨੂੰ ਇੰਨੀ ਗੱਲ ਕਹੀ ਸੀ ਕਿ ਇਸ ਤੇ ਗੋਲੀ ਚਲਾਈ। ਮੈਂ ਗੈਂਗਸਟਰ ਹਾਂ, ਆਪਣਾ ਮੈਂ ਟਾਈਮ ਪਾਸ ਕਰਨੇ ਆ, ਤਾਂ ਤੁਸੀਂ ਕਹਿੰਦੇ ਵੀ ਮੈਂ ਘਰ ਹੀ ਨਹੀਂ ਰਹਿਣ ਦੇਣਾ।
ਤੇ ਤਾਂ ਹੀ ਤੈਨੂੰ ਕਹਿੰਦਾ ਥੱਲੇ ਆ ਜਾ।
ਤੇ ਮੈਂ ਲਾਈਵ ਹੋ ਗਿਆ, ਮੈਂ ਪਹਿਲੇ ਰੂਪ ਆਉਣਾ ਤੁਹਾਡੇ ਨਾਲ ਫੇਰ ਮਿਲੂੰਗਾ। ਪਹਿਲਾਂ ਤੁਹਾਨੂੰ ਖਾਊਂਗਾ ਇੱਕ ਵਾਰੀ, ਪਹਿਲਾਂ ਆਣੇ ਮੈਂ ਰੂਪ ਵਿਖਾਉਣਾ, ਪਹਿਲਾਂ ਵਾਲ ਵੂਲ ਕਟਾ ਦੇਣੇ ਮੈਂ ਸਾਰੇ, ਪਹਿਲਾਂ ਕਰੀ ਖਾਊਂਗਾ ਮੈਂ।
ਕਿੰਨੇ ਪਿਸਟਲ ਆ ਤੇਰੇ ਕੋਲ? ਪਿਸਟਲ ਕਿੰਨੇ ਆ?
ਜੇਲ੍ਹ 'ਚ ਜਾਣਾ ਪਊ। ਪੇਟਾ ਕਿੰਨੇ ਮੰਗਾਉਣੇ? ਬੋਰਾ ਭਰ ਕੇ ਮੰਗਾ ਦਾਂ ਤੈਨੂੰ। ਆਹ ਕਰ ਗੱਡੀ ਨੂੰ ਤੈਨੂੰ ਪਾ, ਕਿੰਨੇ ਚਾਹੀਦੇ ਤੇ ਬ੍ਰੈਸਟ ਵਾਲੇ ਲੈ ਕੇ ਦਊਂ ਤੈਨੂੰ ਵਧੀਆ ਵਧੀਆ।
ਵਧੀਆ ਵਧੀਆ। ਹਾਂ,
ਫੋਟੋ ਕੋਲ ਹੀ ਹਥਿਆਰ ਇੱਥੋਂ ਮਰਜ਼ੀ ਜੁੱਤੀਆਂ ਲੈ ਜਾ। ਅਸੀਂ ਤਾਂ ਆਪਣੇ ਘਰ ਵਿੱਚ ਕੀ ਕਰਨਾ ਹਥਿਆਰ ਆ ਕੇ ਫੜ ਫੜ ਨਹੀਂ ਘਰ ਕੁੜੀ ਕਿੰਨੇ ਘਾਟੇ ਪਏ ਹਨ। ਸਾਰਾ ਪਰਿਵਾਰ ਮੇਰਾ ਰੋਣ ਡਿਆ, ਬੱਚੇ ਮੇਰੇ ਕੋਲ ਕੀਤੇ ਪਾਣੇ, ਉਹਨਾਂ ਨੂੰ ਵੀ ਤੁਸੀਂ ਤੰਗ ਕਰਦੇ ਆਣ ਕੇ ਜੀ।
ਚੱਲ ਆ ਜਾ ਹੁਣ, ਬਸ ਕਰ। ਓਏ ਆ ਜਾ, ਬਸ ਕਰ, ਪਾਗਲ ਨਾ ਹੋ ਜੀ ਭੈਣ ਚੋ, ਇੰਨਾ ਬੋਲੀ ਜਾਂਦਾ।
ਜੋ ਤੁਸੀਂ ਇੱਟ ਬੱਬਰ ਚਲਾ ਚਲਾ ਕੇ ਕੀ ਸਾਡੇ ਘਰ ਦਾ ਹਾਲ ਕੀਤਾ ਵਾ, ਇਹ ਕੋਈ ਗੱਲ ਬਣਦੀ ਤੁਹਾਡੀ? ਕੀ ਤੁਹਾਡੇ ਕੋਲ ਪ੍ਰੂਫ ਕੀ ਆ ਮੈਨੂੰ ਫੜਦਾ? ਇਹ ਦੱਸੋ ਮੈਨੂੰ। ਮੈਂ ਮਰ ਜਾਣਾ ਜਾਂ ਮਾਰ ਦੂੰਗਾ, ਪਹਿਲਾਂ ਮੈਨੂੰ ਪ੍ਰੂਫ ਵਿਖਾਓ।
ਓਏ ਆ ਜਾ ਯਾਰ, ਸਵੇਰੇ ਪੇਸ਼ ਕਰਾ ਕੇ
ਕਾਹਦੇ ਲਈ ਆਏ ਤੁਸੀਂ ਮੇਰੇ ਕੋਲ? ਹੈਂ, ਜਿੱਦਾਂ ਮਰਜ਼ੀ ਮੂੰਹ ਚੱਕਦੇ ਆ ਤੁਸੀਂ।
ਪੇਸ਼ ਕਰਾ ਦੇਣਗੇ ਜਮਾਨਤ।
ਆ ਜਾ ਚਿੱਟਾ ਵੇਚਦਾ, ਚਿੱਟਾ ਵੇਚਦਾ, ਚਿੱਟਾ ਫੜੇ ਲਓ ਚਿੱਟਾ ਵੇਚਦਾ ਜਿਹੜਾ ਸਾਲਾ ਜਾ ਕੇ ਤੁਹਾਨੂੰ ਦੱਸਦਾ, ਉਹਨੂੰ ਸੱਦੋ, ਉਹਨੂੰ ਕੋਈ ਤਾਂ ਚੜਨ ਵਾਲੇ ਬਾਬੂ ਲਾ ਕੁੜੀ ਹੋਵੇ ਜਾਣ ਕੇ ਲੋਕ ਮੁੰਡੂ ਕੀ ਲੈਂਦੇ ਭਾਈ। ਲੱਤਾਂ ਬਾਹਾਂ ਭੈਣ ਚੋ ਮੈਂ ਜੇਲ੍ਹਾਂ ਚ ਤਲਵਾ ਲਈਆਂ ਕੁੜੀ ਜਾਂ ਪੁਲਿਸ ਨੂੰ ਕੰਮ ਦੇ ਦੇ ਮਾੜੇ ਮੋਟੇ ਵੀ ਚੱਲ ਕੋਈ ਗੱਲ ਨਹੀਂ ਅਫਸਰਾਂ ਸਾਂਝੋ ਤੇ ਜਿੰਨਾ ਤੱਕ ਚੱਲਦਾ ਚਲਾਈ ਗਏ। ਹੁਣ ਨਹੀਂ ਕੁੜੀ ਆ ਸਰਕਲ ਕਿੰਨਾ ਪੈਸੇ ਦਾ ਪੈਸੇ ਨਹੀਂ ਕਿ ਨਾਲੇ ਲੋਕ ਦਿੱਤੇ ਜਾਂਦੇ ਨਾ ਮੇਰੇ ਕੋਲ ਹੈਗੇ ਹੀ ਆ, ਕਿੱਥੋਂ ਦਵਾਂ ਪੈਸੇ? ਜੇ ਕੋਈ ਕੰਮ ਕਰਾਂ ਤਾਂ ਦਵਾਂ।
ਇਹ ਦੇਖੋ ਜੀ, ਇਹ ਨਾ ਇੱਕ ਸਮਗਲਰ ਹੈਗਾ ਬਾਊ ਮੁਰਾਦਪੁਰ ਦਾ, ਇਹ ਕ੍ਰਿਮੀਨਲ ਹੈਗਾ ਜੀ, 10 ਪਰਚੇ ਤਾਂ ਆਲਰੇਡੀ ਦਰਜ ਹੈਗੇ ਨੇ। ਅਸੀਂ ਰੀਸੈਂਟ ਇੱਕ ਪਰਚਾ ਦਰਜ ਕੀਤਾ ਆ, ਮਨਪ੍ਰੀਤ ਕੰਡੀਲੇ ਦਾ ਬੰਦਾ ਸੀਗਾ, ਉਹਦੇ ਕੋਲ ਸਮਾਨ ਲੈ ਕੇ ਗਿਆ ਸੀਗਾ, ਉਸ ਸਮਗਲਰ ਨੂੰ ਨਾਮਜ਼ਦ ਕੀਤਾ ਆ, ਉਹ 'ਚ ਅਸੀਂ ਫੜਨ ਆਏ ਆ ਆਪਾਂ। ਹਾਂਜੀ, ਉਹਦੀ ਵਿੱਚ ਆਪਾਂ ਉਹਦੀ ਕਟਾ ਕੇ ਅਮਲ ਰੈਫਰ ਇੱਥੇ ਕਾਰਵਾਈ ਕਰਾਂਗੇ ਜੀ।
ਕਿੰਨੇ ਬੰਦੇ ਜ਼ਖਮੀ ਹੋਏ ਸਰ?
ਦੋ ਬੰਦੇ ਜ਼ਖਮੀ ਹੋਏ।
ਤੇ ਕੀ ਹੁਣ ਕਹਿੰਦਾ ਕੀ ਹੈ ਉੱਥੋਂ, ਕਹਿ ਕੀ ਰਿਹਾ ਤੁਹਾਨੂੰ?
ਦੇਖੋ, ਅਸੀਂ ਮਨਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਥੱਲੇ ਆ ਜਾਏ ਤਾਂ ਜੋ ਕਾਰਵਾਈ ਬਣਦੀ ਉਹੀ ਕਰਾਂਗੇ ਆਪਾਂ।
ਕੋਈ ਇੱਟੇ ਰੋੜੇ ਵੀ ਚਲਾਏ ਇਹਨੂੰ?
ਹਾਂਜੀ, ਟਰੋੜੇ ਚਲਾਏ ਇਹਨਾਂ ਨੇ।
ਤੇ ਕਿੰਨੇ ਪਹਿਲਾਂ ਇੱਥੇ ਕੇਸ ਦਰਜ ਹੈਗੇ?
10 ਕੇਸ ਦਰਜ ਹੈ ਇੱਥੇ।
ਤੇ ਇਹ ਸਾਰੇ ਨਸ਼ੇ ਦੇ ਹੀ ਹੈ?
ਨਸ਼ੇ ਦੇ ਕੇਸ ਹੈ ਇੱਥੇ।
ਸਰ, ਕਿੰਨੀ ਦੇਰ ਤੋਂ ਚੱਲਦੇ ਆ?
ਕਾਫੀ ਦੇਰ ਤੋਂ ਪੁਰਾਣਾ ਹੀ ਹੈ ਜੀ ਇਹ।
ਨਹੀਂ, ਤੁਹਾਡੀ ਜਦੋਂ ਯਾਦ ਅੱਜ ਕਿੰਨੀ ਦੇਰ ਚੱਲਦੀ?
ਨਹੀਂ, ਅਸੀਂ ਤਾਂ ਹੁਣੇ ਹੀ ਆਏ ਸੀ ਜੀ, ਬਸ ਸਾਨੂੰ ਵੇਖ ਕੇ ਪਹਿਲਾਂ ਚੜ੍ਹ ਗਿਆ ਕੋਠੇ ਦੇ ਉੱਪਰ। ਇਹਨੇ ਆਪਣੇ ਕਿਰਪਾਨ ਫੜੀ ਆ, ਡਾਂਗ ਫੜੀ ਹੋਈ ਆ, ਰੋੜੇ ਚਲਾ ਰਹੇ ਨੇ ਉੱਪਰੋਂ।
ਸਰ, ਤੁਸੀਂ ਇਹਨਾਂ ਦੇ ਕੋਈ ਪਿੰਡ ਦੇ ਪੰਚਾਇਤ ਮੋਤਬਰ, ਸਰਪੰਚ ਸਰਪੰਚ ਕੇ?
ਇਹਦੇ ਪਿੱਛੇ ਕੋਈ ਵੀ ਸਪੋਰਟ ਨਹੀਂ ਕਰਦਾ ਇਹਦੀ।
ਅੱਛਾ ਜੀ।
ਇਹ ਬੰਦੇ ਮਤਲਬ ਨਾ ਨਸ਼ੇ ਵਾਲੇ ਹੈਗੇ ਨੇ ਤੇ ਜਿਵੇਂ ਲੋਕਾਂ 'ਚ ਪ੍ਰਭਾਵ ਪਿਆ ਤੇ ਸਪੋਰਟ ਮਗਰ ਕੋਈ ਨਹੀਂ ਕਰਦਾ ਪਿਆ ਹੈਗਾ।
ਨਸ਼ਾ ਵੇਚਦਾ ਹੀ ਹੈਗਾ, ਆਪ ਵੀ ਕਰਦਾ ਹੈ?
ਨਸ਼ਾ ਵੇਚਦਾ ਆ।
ਠੀਕ।
ਸਰ, ਅੱਜ ਕਹਿ ਰਹੇ ਕੁਛ ਵੀ ਮੇਰੇ ਕੋਲ ਹੈ ਨਹੀਂ, ਕੁਛ ਵੀ ਬਰਾਮਦ ਨਹੀਂ ਹੋਇਆ ਅੱਜ।
ਹਾਂਜੀ,
ਅੱਜ ਉਹ ਲੋਕ ਕਹਿ ਰਹੇ ਮੇਰੇ ਕੋਲ ਕੁਛ ਵੀ ਬਰਾਮਦ ਨਹੀਂ ਹੋਇਆ, ਕੁਛ ਨਹੀਂ ਹੈਗਾ ਮੇਰੇ ਕੋਲ।
ਅਜੇ ਫੜਿਆ ਨਹੀਂ ਨਾ ਗਿਆ ਫਿਰ। ਜੇ ਉੱਪਰ ਚੜ੍ਹਾ ਥੱਲੇ ਆਊ, ਦੱਸੂਗਾ ਨਾ ਕਿੱਥੇ ਹੈਗਾ ਸਮਾਨ ਇਹਦਾ।